ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਅੱਜ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ ਇੱਕ ਬਹੁਤ ਹੀ ਖਾਸ ਅਤੇ ਦਿਲ ਨੂੰ ਛੂ ਦੇਣ ਵਾਲੀ ਵੀਡੀਓ, ਜੋ ਸਿੱਧੀ ਤਰ੍ਹਾਂ ਜੁੜਦੀ ਹੈ ਸਾਡੇ ਸਾਰਿਆਂ ਦੇ ਦਿਲ ਦੇ ਬਹੁਤ ਨੇੜੇ ਨਿੱਕੇ ਸਿੱਧੂ ਨਾਲ। ਤੁਹਾਨੂੰ ਪਤਾ ਹੈ ਕਿ ਸਭ ਦਾ ਪਿਆਰਾ ਨਿੱਕਾ ਸਿੱਧੂ ਹੁਣ ਤੁਰਨਾ ਸਿੱਖ ਗਿਆ ਹੈ, ਪਰ ਅੱਜ ਦੀ ਵੀਡੀਓ ਵਿੱਚ ਤੁਹਾਨੂੰ ਕੁਝ ਐਸਾ ਦੇਖਣ ਨੂੰ ਮਿਲੇਗਾ ਜੋ ਤੁਹਾਡਾ ਦਿਲ ਪਿਘਲਾ ਦੇਵੇਗਾ। ਨਿੱਕਾ ਸਿੱਧੂ ਆਪਣੇ ਪਿਤਾ ਬਲਕੌਰ ਸਿੰਘ ਜੀ ਵੱਲ ਤੁਰਦਾ ਹੋਇਆ ਨਜ਼ਰ ਆ ਰਿਹਾ ਹੈ। ਉਸ ਦੀ ਤੁਰਨੀ ਬਿਲਕੁਲ ਉਸ ਦੇ ਵੱਡੇ ਭਰਾ ਸਿੱਧੂ ਮੂਸੇਵਾਲੇ ਵਰਗੀ ਲੱਗਦੀ ਹੈ। ਜਦੋਂ ਉਹ ਆਪਣੇ ਪਿਤਾ ਕੋਲ ਪਹੁੰਚਦਾ ਹੈ ਤਾਂ ਬਲਕੌਰ ਸਿੰਘ ਜੀ ਉਸ ਨੂੰ ਆਪਣੇ ਵੱਡੇ ਭਰਾ ਦੀਆਂ ਫੋਟੋ ਦਿਖਾਉਂਦੇ ਨੇ। ਤਾਂ ਤੁਸੀਂ ਵੀ ਇਹ ਦੇਖ ਸਕਦੇ ਹੋ ਕਿ ਨਿੱਕਾ ਸਿੱਧੂ ਕਿੰਨੀ ਮਾਸੂਮੀਅਤ ਨਾਲ ਉਹਨਾਂ ਫੋਟੋਆਂ ਵੱਲ ਦੇਖਦਾ ਹੈ, ਜਿਵੇਂ ਉਹ ਆਪਣੇ ਵੱਡੇ ਭਰਾ ਨਾਲ ਹੀ ਗੱਲਾਂ ਕਰ ਰਿਹਾ ਹੋਵੇ। ਇਹ ਵੀਡੀਓ ਨੂੰ ਦੇਖ ਕੇ ਸਪਸ਼ਟ ਹੋ ਜਾਂਦਾ ਹੈ ਕਿ ਨਿੱਕੇ ਸਿੱਧੂ ਨੇ ਦਿਲ ਵਿੱਚ ਆਪਣੇ ਵੱਡੇ ਭਰਾ ਲਈ ਬੇਹੱਦ ਪਿਆਰ ਹੈ। ਦੋਸਤੋ, ਸਿਰਫ ਇਹੀ ਨਹੀਂ, ਬਲਕਿ ਅੱਜ ਦੇ ਦਿਨ ਕੁਝ ਸੋਹਣੀਆਂ ਕੁੜੀਆਂ ਵੀ ਨਿੱਕੇ ਸਿੱਧੂ ਨੂੰ ਮਿਲਣ ਆਈਆਂ। ਉਹਨਾਂ ਨੇ ਪਿਆਰ ਨਾਲ ਨਿੱਕੇ ਸਿੱਧੂ ਨੂੰ ਬਹੁਤ ਸਾਰੇ ਤੋਹਫੇ ਦਿੱਤੇ। ਨਿੱਕੇ ਸਿੱਧੂ ਦੀਆਂ ਖੁਸ਼ੀਆਂ ਦੇਖ ਕੇ ਸੱਚਮੁੱਚ ਘਰ ਦਾ ਮਾਹੌਲ ਹੀ ਖੁਸ਼ਬਹਾਰ ਹੋ ਗਿਆ। ਹਾਲਾਂਕਿ ਉਹ ਅਜੇ ਸਿਰਫ 1 ਸਾਲ ਦਾ ਹੈ, ਪਰ ਉਸ ਦੀ ਮੈਚੁਰਿਟੀ ਬੱਚਿਆਂ ਤੋਂ ਕਈ ਵੱਧ ਲੱਗਦੀ ਹੈ। ਉਹ ਆਪਣੇ ਹਾਵ ਭਾਵ ਅਤੇ ਚਾਲ ਢਾਲ ਨਾਲ ਬਿਲਕੁਲ ਇਸ ਤਰ੍ਹਾਂ ਬੈਠਣ ਲੱਗਦਾ ਹੈ ਜਿਵੇਂ ਉਹ ਕਈ ਸਾਲਾਂ ਦਾ ਸਮਝਦਾਰ ਬੱਚਾ ਹੋਵੇ। ਇਹ ਸਭ ਵੇਖ ਕੇ ਹਰ ਕੋਈ ਇਹ ਕਹਿ ਰਿਹਾ ਹੈ ਕਿ ਨਿੱਕਾ ਸਿੱਧੂ ਆਪਣੇ ਵੱਡੇ ਭਰਾ ਸਿੱਧੂ ਮੂਸੇਵਾਲੇ ਦੀਆਂ ਯਾਦਾਂ ਨੂੰ ਜਿੰਦਾ ਰੱਖ ਰਿਹਾ ਹੈ। ਦੋਸਤੋ, ਇਸ ਵੀਡੀਓ ਦਾ ਸਭ ਤੋਂ ਖਾਸ ਪਲ ਉਹ ਹੈ ਜਦੋਂ ਨਿੱਕਾ ਸਿੱਧੂ ਆਪਣੇ ਮੰਮਾ ਜੀ ਕੋਲ ਜਾ ਕੇ ਆਪਣੇ ਪਿਤਾ ਕੋਲ ਪਹੁੰਚਦਾ। ਇਹ ਪਲ ਸਾਡੇ ਸਾਰੇ ਦਿਲਾਂ ਨੂੰ ਛੂ ਗਿਆ ਤੇ ਹਰ ਕਿਸੇ ਦੀਆਂ ਅੱਖਾਂ ਵਿੱਚ ਖੁਸ਼ੀ ਦੇ ਹੰਝੂ ਲਿਆਇਆ। ਜੇਕਰ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੋਵੇ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਲਾਈਕ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਬਣੇ ਰਹੋ ਸਾਡੇ ਚੈਨਲ ਦੇ ਨਾਲ। ਧੰਨਵਾਦ ਦੋਸਤੋ।